ਜੀ ਹਾਂ, ਇਹ ਤਸਵੀਰ ਬਹੱਤਰ ਸਾਲ ਦੀ ਐਨ ਆਰ I ਔਰਤ ਰੁਪਿੰਦਰ ਕੌਰ ਦੀ ਹੈ, ਜੋ ਪੰਜਾਬ ਆਈ ਹੋਈ ਸੀ ਤੇ ਜੁਲਾਈ ਮਹੀਨੇ ਅਚਾਨਕ ਕਿਲਾ ਰਾਏਪੁਰ ਪਿੰਡ ਤੋਂ ਗਾਇਬ ਹੋ ਗਈ। ਬਾਅਦ ਵਿੱਚ ਪਤਾ ਲੱਗਾ ਕਿ ਇਸ ਔਰਤ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਹੁਣ ਪੁਲਿਸ ਨੇ ਉਸ ਦੇ ਕਾਤਲ ਨੂੰ ਗ੍ਰਿਫਤਾਰ ਵੀ ਕਰ ਲਿਆ, ਜਦਕਿ ਇੱਕ ਮੁਲਜ਼ਮ ਵਿਦੇਸ਼ 'ਚ ਹੋਣ ਦੇ ਚਲਦਿਆਂ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਹੈ। ਦਰਅਸਲ ਰੁਪਿੰਦਰ ਦਾ ਯੂਕੇ ਦੇ ਐਨ ਆਰ I Charanjit Singh ਨਾਲ ਪ੍ਰੇਮ ਸੰਬੰਧ ਚੱਲ ਰਿਹਾ ਸੀ। ਇਸ ਸਭ ਦੇ ਵਿਚਾਲੇ ਕਿਸੇ ਪਰਿਵਾਰਕ ਵਿਵਾਦ ਦੇ ਚਲਦਿਆਂ ਲੁਧਿਆਣਾ ਦੇ ਕਿਲਾ ਰਾਏਪੁਰ ਪਿੰਡ ਆਈ ਹੋਈ ਸੀ ਰੁਪਿੰਦਰ। ਲੁਧਿਆਣਾ 'ਚ ਉਸ ਦੀ ਮੁਲਾਕਾਤ ਚਰਨਜੀਤ ਦੇ ਹੀ ਇੱਕ ਜਾਣਕਾਰ ਸੁਰਜੀਤ ਸਿੰਘ ਨਾਲ ਹੁੰਦੀ ਹੈ ਤੇ ਫਿਰ ਉਹ ਸੁਰਜੀਤ ਦੇ ਘਰ ਹੀ ਰਹਿਣ ਲੱਗੀ। ਰੁਪਿੰਦਰ ਚਰਨਜੀਤ ਤੇ ਸੁਰਜੀਤ ਦੀ ਆਰਥਿਕ ਪੱਖੋਂ ਮਦਦ ਵੀ ਕਰਦੀ ਸੀ। ਰੁਪਿੰਦਰ ਚਰਨਜੀਤ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਦੋਹਾਂ ਵਿਚਾਲੇ ਵਿਵਾਦ ਹੋ ਗਿਆ। ਫਿਰ ਕਿਵੇਂ ਚਰਨਜੀਤ ਤੇ ਸੁਰਜੀਤ ਨੇ ਰੁਪਿੰਦਰ ਦੇ ਕਤਲ ਦਾ ਪਲਾਨ ਬਣਾਇਆ ਤੇ ਫਿਰ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਰੁਪਿੰਦਰ ਕੌਰ ਕਿਲ੍ਹਾ ਰਾਏਪੁਰ ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾਹ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ, ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ। ਸੁਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ, ਭਾਲ ਕੀਤੀ ਜਾਵੇ। ਸੋ ਸਾਡੀ ਪੁਲਿਸ ਉਹ ਤੋਂ ਤੋਂ ਕਾਫੀ ਡੇਹਲੋਂ ਥਾਣਾ ਤੇ ਸਾਡੇ ਡੀ ਐਸ ਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੁਝ ਸੀਕਰੇਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ 'ਤੇ ਇੱਕ ਮਾਮਲਾ ਹੈਗਾ ਤੇ ਘਰ 'ਚ ਹੀ ਸੀ ਜਦੋਂ ਮਾਰੀ ਗਈ। ਫਿਰ ਉਹ ਚਲੋ ਇਸ ਦੇ ਵਿੱਚ ਚੱਲਦੇ ਚੱਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ, ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਹੈ ਇਹਦੇ ਨਾਲ, ਜਿਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ। ਉਹ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਚਰਨਜੀਤ। ਚਰਨਜੀਤ ਰਹਿੰਦਾ ਉੱਥੇ ਯੂਕੇ ਸੀ, ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਵੀ ਕੁਛ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ, ਜਿਹਦੇ 'ਚ ਇਹ ਪੀ ਓ ਵੀ ਸੀ ਤੇ ਉਸੇ ਕਾਰਵਾਈ ਦੇ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਉਣਾ ਜਾਣਾ ਸੀ। ਸੋ ਕੋਰਟ ਦੇ ਵਿੱਚ ਹੀ ਜਿਹੜਾ ਸੁਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਹੀ ਮਿਲਾਇਆ ਸੀ ਤੇ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਇਹਦੇ, ਤੇ ਉਹਦੇ ਘਰੇ ਇਹ ਰਹਿੰਦੀ ਸੀ।
ਜੀ ਹਾਂ, ਚਰਨਜੀਤ ਨਾਂ ਦੇ ਮੁਲਜ਼ਮ ਨੇ ਕਾਤਲ ਸੁਰਜੀਤ ਨੂੰ ਪੰਜਾਹ ਲੱਖ ਰੁਪਏ ਤੇ ਉਸ ਨੂੰ ਵਿਦੇਸ਼ ਬੁਲਾਉਣ ਦਾ ਲਾਲਚ ਦਿੱਤਾ ਸੀ। ਸੁਰਜੀਤ ਇਸ ਸਮੇਂ ਪੁਲਿਸ ਦੀ ਗ੍ਰਿਫਤ 'ਚ ਹੈ। ਉਸ ਨੇ ਰੁਪਿੰਦਰ ਦਾ ਕਤਲ ਕਰ ਦਿੱਤਾ ਤੇ ਫਿਰ ਲਾਸ਼ ਨੂੰ ਟਿਕਾਣੇ ਲਗਾ ਦਿੱਤਾ।
ਜਿਹਦੇ ਤੇ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਹਿਸਾਬ ਨਾਲ ਚੱਲਦੇ ਰਹੇ, ਚੱਲਦੀ ਰਹੀ, ਉਨੀ ਦੇਰ ਇਹ ਠੀਕ ਚੱਲਦੇ ਰਹੇ। ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ। ਉਸ ਦੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ, ਮੈਨੂੰ ਵਰਤਿਆ ਹੈ, ਤੇ ਉਹ ਉਹਨਾਂ ਦਾ ਆਪਸ 'ਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ, ਨਹੀਂ ਤਾਂ ਸਾਨੂੰ ਖਰਾਬ ਕਰੂਗੀ ਆਪਾਂ ਨੂੰ, ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ ਪੰਜਾਹ ਲੱਖ ਰੁਪਇਆ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ।
ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਫਿਰ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ ਬਾਰਾਂ ਜੁਲਾਈ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ। ਮਾਰ ਕੇ ਉੱਥੇ ਫਿਰ ਬੋਰੀ ਰੱਖੀ ਹੋਈ ਸੀ ਨਾਲ, ਇਹ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ, ਕੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ।
ਇਹ ਮਾਮਲਾ ਬੇहद ਸਨਸਨੀਖੇਜ਼ ਹੈ ਤੇ ਇਸ ਸਮੇਂ ਹਰ ਕਿਸੇ ਦੀ ਜ਼ੁਬਾਨ ਤੇ ਵੀ ਹੈ ਕਿ ਕਿਵੇਂ ਇੱਕ ਮਹਿਲਾ ਨੂੰ ਤਲਾਸ਼ ਤਾਂ ਪਿਆਰ ਦੀ ਸੀ, ਪਰ ਉਸ ਨੂੰ ਮਿਲੀ ਦਰਦਨਾਕ ਮੌਤ। ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ।